ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਪੰਜਾਬ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਗੁਰਦਾਸਪੁਰ ਦਾ ਇਲਾਕਾ ਵੀ ਇਸ ਹੜ੍ਹ ਦੇ ਪਾਣੀ ਦੀ ਲਪੇਟ 'ਚ ਆਇਆ, ਜਿੱਥੇ ਕਿ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਪਿੰਡ ਅਤੇ ਖੇਤਾਂ ਵਿੱਚ ਵੀ ਪਾਣੀ ਵੜ ਗਿਆ। ਉੱਥੇ ਹੀ ਵੱਖ-ਵੱਖ ਇਲਾਕਿਆਂ ਦੇ ਐਮਐਲਏ ਵੀ ਲੋਕਾਂ ਦੀ ਮਦਦ ਲਈ ਅੱਗੇ ਆਏ ਨੇ। ਇਸ ਦੇ ਨਾਲ ਹੀ ਵੱਖ-ਵੱਖ ਐਮਐਲਏ ਵੱਲੋਂ ਆਪਣੀ ਤਨਖਾਹ ਹੈ ਜੋ ਡੀਸੀ ਨੂੰ ਦਿੱਤੀ ਗਈ ਹੈ, ਤਾਂ ਜੋ ਹੜ੍ਹ ਪੀੜਤਾਂ ਦੀ ਮਦਦ ਹੋ ਸਕੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਇਲਾਕੇ ਵਿੱਚ ਐਮਐਲਏ ਸ਼ੈਰੀ ਕਲਸੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਹ ਟਰਾਲੀਆਂ ਨੇ ਜੋ ਹੜ੍ਹ ਪੀੜਤਾਂ ਨੂੰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਰਾਹਤ ਸਮੱਗਰੀ 'ਚ ਲੋਕਾਂ ਲਈ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਲਈ ਚਾਰਾ ਤੇ ਹੋਰ ਕਈ ਚੀਜ਼ਾਂ ਸ਼ਾਮਲ ਨੇ। ਇਸ ਦੇ ਨਾਲ ਹੀ ਮੌਕੇ ਤੇ ਗੁਰਦੀਪ ਰੰਧਾਵਾ ਵੀ ਮੌਜੂਦ ਰਹੇ। ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲੇ ਸ਼ੈਰੀ ਕਲਸੀ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਦਾ ਹੋਰ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਅ, ਬਿਲਕੁਲ ਜੀ, ਅ, ਸਾਡੇ ਕਈ ਪਰਿਵਾਰ ਜਿਹੜੇ ਨੇ, ਅ, ਜਿਹੜਾ ਮੈਂ ਦੇਖ ਰਿਹਾ ਵੀ ਕਾਫੀ ਦਿਨਾਂ ਤੋਂ, ਅ, ਜਿਸ ਤਰ੍ਹਾਂ ਮੈਂ ਇਹ ਕਹਿ ਸਕਦਾ ਵੀ ਮੱਝਾਂ ਵਾਸਤੇ, ਗਾਵਾਂ ਵਾਸਤੇ, ਪਸ਼ੂਆਂ ਵਾਸਤੇ ਉੱਥੇ ਬੜੀ ਕਮੀ ਹੈ ਚਾਰੇ ਦੀ। ਸੋ ਮੈਨੂੰ ਡੀਸੀ ਸਾਹਿਬ ਵੱਲੋਂ, ਮੈਨੂੰ ਐਮਐਲਏ ਸਾਹਿਬ ਵੱਲੋਂ ਉਹਨਾਂ ਨੇ ਵੀ ਦੱਸਿਆ ਹੈ ਵੀ ਸਾਨੂੰ ਇੱਥੇ ਕਮੀ ਆ ਰਹੀ ਹੈ। ਅੱਜ ਅਸੀਂ ਸੁੱਕਾ ਰਾਸ਼ਨ, ਚਾਰਾ, ਤੂੜੀ, ਪਾਣੀ, ਇੱਥੋਂ ਤੱਕ ਕਿ ਵੀ ਜਿਹੜੀਆਂ ਰਾਤ ਨੂੰ ਜਿਹੜਾ ਕੋਈ ਓਡੋਮਾਸ ਵਗੈਰਾ, ਬਿਸਕੁਟ ਵਗੈਰਾ, ਕੋਲਡ ਡਰਿੰਕ ਵਗੈਰਾ, ਸਾਡੇ ਕੋਲ ਜੋ ਹੋਇਆ ਅਸੀਂ ਸਾਰਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਕੱਠਾ ਕਰਕੇ ਤੇ ਜਾ ਰਹੇ ਹਾਂ ਜੀ, ਦੇਣ ਜਾ ਰਹੇ ਹਾਂ।
ਸਰ, ਇਹ ਕਿੰਨੀਆਂ ਟਰਾਲੀਆਂ ਦਾ ਕਾਫਲਾ ਜੀ?
ਇਹ ਸਰ ਜਿਉਂ-ਜਿਉਂ ਮੈਂ ਚੱਲ ਰਿਹਾ, ਪਿੰਡਾਂ ਦੇ ਵਿੱਚੋਂ ਨਾਲ ਨਿਕਲਦੇ ਹੋਰ ਸਾਥੀ ਵੀ ਆਈ ਜਾ ਰਹੇ ਨੇ। ਕਾਫਲਾ ਜਿਹੜਾ ਜਦੋਂ ਮੈਂ ਤੁਰਿਆ ਸੀ ਉਸ ਤੋਂ ਬਾਅਦ ਇਹ ਵਧਿਆ ਹੀ ਹੈ, ਘਟਿਆ ਨਹੀਂ।
ਤੇ ਸਰ, ਇਹ ਤੁਹਾਡਾ ਤੇ ਸਾਥੀਆਂ ਦਾ ਸਹਿਯੋਗ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਵਾ?
ਦੇਖੋ, ਇਹ ਮੇਰਾ ਪਰਿਵਾਰ ਆ ਜੀ। ਸੁੱਖ ਦੁੱਖ ਦੇ ਸਮੇਂ, ਸੁੱਖ ਦੇ ਸਮੇਂ ਭਾਵੇਂ ਜਾਈਏ ਨਾ ਜਾਈਏ, ਪਰ ਦੁੱਖ ਦੇ ਸਮੇਂ ਇਹ ਜਿਹੜੇ ਇੱਕ ਦੂਜੇ ਦਾ ਸਾਥ ਦੇਣਾ, ਇੱਕ ਦੂਜੇ ਦੀ ਬਾਂਹ ਫੜਨੀ, ਇਹ ਮੇਰੇ ਸਾਥੀਆਂ ਦੀ ਇੱਕ ਬੜੀ ਵੱਡੀ ਕਾਬਲੀਅਤ ਹੈ। ਔਰ ਮੈਂ ਅੱਜ ਜੋ ਵੀ ਆ ਆਪਣੇ ਪਰਿਵਾਰ ਦੇ ਸਿਰ ਤੇ, ਆਪਣੇ ਸਾਥੀਆਂ ਸਿਰ ਤੇ ਹਾਂ।
ਤੇ ਸਰ, ਇੱਕ ਮੁਸ਼ਕਲ ਆ ਰਹੀ ਹੈ ਜਿਹੜੀ ਚਰਚਾਵਾਂ ਨੇ ਕਿ ਜਿੱਥੇ ਅਹ, ਰਾਸ਼ਨ ਅਹ, ਪੁੱਜਦਾ ਬੰਦ ਆ, ਉੱਥੇ ਪਹੁੰਚ ਨਹੀਂ ਰਿਹਾ, ਜਿੱਥੇ ਵਾਰ-ਵਾਰ ਇੱਕੋ ਥਾਂ ਤੇ ਜਾਈ ਜਾ ਰਿਹਾ ਜੀ ਵਾਰ-ਵਾਰ।
ਜੀ ਮੈਂ ਜੀ ਜੀ ਮੈਂ ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ, ਇਸ ਸਬੰਧ ਦੇ ਵਿੱਚ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਹੁਣ ਜਿਸ ਤਰ੍ਹਾਂ ਬਟਾਲੇ ਦਾ ਮੈਂ ਐਮਐਲਏ ਆ, ਹੁਣ ਮੈਨੂੰ ਕੱਲੇ ਕੱਲੇ ਪਿੰਡ ਦਾ ਪਤਾ, ਮੈਨੂੰ ਕੱਲੇ ਕੱਲੇ ਏਰੀਏ ਦਾ ਪਤਾ। ਇਸ ਤਰ੍ਹਾਂ ਹੀ ਗੁਰਦੀਪ ਰੰਧਾਵਾ ਜੀ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੂੰ ਕੱਲੇ ਕੱਲੇ ਪਿੰਡਾਂ ਦਾ ਪਤਾ ਜੀ। ਅਸੀਂ ਡੀਸੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਇਹ ਸਾਰਾ ਜਿਹੜਾ ਰਾਸ਼ਨ ਆ, ਜੋ ਸਮੱਗਰੀ ਆ, ਜੋ ਚਾਰਾ, ਸਣੇ ਟਰੈਕਟਰਾਂ ਸਮੇਤ ਉਹਨਾਂ ਦੇ ਹਵਾਲੇ ਕਰਨ ਲੱਗੇ ਆ ਔਰ ਜਿੱਥੇ ਜਿੱਥੇ ਉਹ ਡਿਊਟੀ ਲਾਉਣਗੇ ਆਪਾਂ ਉੱਥੇ ਉੱਥੇ ਜਾ ਕੇ ਉਸ ਉਸ ਪਿੰਡ ਦੇ ਵਿੱਚ ਲਾ ਕੇ ਆਵਾਂਗੇ।
ਇਹ ਇਹ ਸਰ, ਇੱਕ ਤਾਂ ਅਸੀਂ ਅਹ, ਕੀਤਾ ਸੀਗਾ ਦੌ- ਦੌਰਾ ਘੋਨੇਵਾਲ। ਘੋਨੇਵਾਲ ਜਿਹੜਾ ਪਿੰਡ ਹੈ ਨਾ, ਚਲੋ ਭਾਵੇਂ ਹਲਕਾ ਅਜਨਾਲਾ 'ਚ ਆ, ਪਰ ਉਹਨਾਂ ਨਾਲ ਤੁਸੀਂ ਬੰਦ ਤੇ ਜ਼ਰੂਰ ਸਮੱਗਰੀ ਪੁੱਜ ਰਹੀ ਆ, ਪਰ ਜਿਹੜਾ ਪਿੰਡ ਹੈ ਉਹ ਕੱਟ ਆਫ ਆ ਜੀ। ਉੱਥੇ ਤੇ
ਨਹੀਂ, ਕੋਈ ਨਹੀਂ ਜੀ, ਜੇ ਘੋਨੇਵਾਲ ਪਿੰਡ ਰਹਿੰਦਾ ਤੇ
ਉਹਨਾਂ ਦਾ ਕੱਟ ਆਫ ਹੈ, ਉਹਨਾਂ ਦੇ ਪਿੰਡ ਦੇ ਜਿਹੜੇ ਲੋਕ ਨੇ ਨਾ, ਉਹ ਪਰੇਸ਼ਾਨ।
ਟਰਾਲੀ ਉਹਦਾ ਸਮੱਗਰੀ ਘੱਟ ਜਾ।
ਹਾਂ, ਆਪਾਂ ਜੇ ਜਿਸ ਤਰ੍ਹਾਂ ਤੁਸੀਂ ਦੱਸਿਆ, ਜੇ ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਪਿੰਡ ਰਹਿੰਦੇ ਨੇ, ਠੀਕ ਹੈ, ਇਹ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਹੈ। ਅੱਜ ਦਾ ਸਮਾਂ ਜਿਹੜਾ ਇੱਕ ਦੂਜੇ ਦੀ ਬਾਂਹ ਫੜਨ ਦੀ ਲੋੜ ਹੈ, ਨਾ ਕਿ ਸਿਆਸਤ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਲੋੜ ਹੈ। ਜਿੱਥੇ ਕਿਤੇ ਨਹੀਂ ਵੀ ਪਹੁੰਚਿਆ, ਰਲ ਮਿਲ ਕੇ ਆਪਾਂ ਸਾਥ ਦਈਏ ਉਹਨਾਂ ਦਾ ਸਾਰਿਆਂ ਦਾ। ਠੀਕ ਹੈ ਜੀ, thank you.
ਮੇਰਾ ਛੋਟਾ ਭਰਾ ਅਮਰ ਸ਼ਹਿਰ ਸਿੰਘ ਸ਼ੈਰੀ ਕਲਸੀ, ਇਹਨਾਂ ਨਾਲ ਮੇਰੀ ਡਿਸਕਸ ਹੋਈ ਆ। ਮੈਂ ਇਹਨੂੰ ਕਹਿੰਦਾ ਕਿ ਮੈਂ ਤੇਰੀ ਮਦਦ ਕਰਨੀ ਚਾਹੁੰਦਾ, ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਵੱਡਾ ਭਰਾ ਸਮਝ ਕੇ ਇੰਨੀ ਗੱਲ ਕਹੀ ਆ, ਤਾਂ ਮੈਨੂੰ ਕਿਹਾ ਕਿ ਕੀ ਮਦਦ ਤੇਰੀ ਮੈਂ ਲੈ ਕੇ ਆਵਾਂ। ਤਾਂ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾਸ਼ਨ ਆਇਆ। ਜਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਮਾਨ ਲੋਕ ਲੈ ਕੇ ਆਏ, ਇੱਕ ਆਵਾਜ਼ ਤੇ ਇਹ ਸਮਾਨ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ। ਇਸ ਤੋਂ ਪਹਿਲਾਂ ਸਾਡੇ ਐਮਐਲਏ ਗੱਜਣ ਮਾਜਰਾ ਸਾਹਿਬ ਅਠਾਰਾਂ ਗੱਡੀਆਂ ਉਹਨਾਂ ਕੈਟਲ ਫੀਡ ਦੀਆਂ ਲੈ ਕੇ ਆਏ ਨੇ ਮੇਰੇ ਹਲਕੇ 'ਚ, ਅੱਜ ਹੀ ਲੈ ਕੇ ਆਏ ਨੇ ਉਹ ਵੀ। ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਓਨਰ ਨੇ ਕੈਟਲ ਫੀਡ ਦੇ। ਇੰਨੀ ਵੱਡੀ ਰਾਹਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ, ਇਹ ਮੇਰੇ ਖਿਆਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ, ਤਾਂ ਅੱਜ ਸੇਵਾ ਕਰ ਰਹੇ ਨੇ। ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਖੇ ਵੇਲੇ ਸਾਡੀ ਬਾਂਹ ਫੜੀ ਹੈ, ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ, ਤੁਸੀਂ ਇਹਦੋਂ ਵੀ ਜ਼ਿਆਦਾ ਤਰੱਕੀ ਕਰੋ। ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਂਹ ਫੜਦਾ, ਕਿਸੇ ਦੀ ਸੇਵਾ ਕਰਦਾ, ਪਰਮਾਤਮਾ ਕਦੀ ਉਹਦਾ ਫਲ ਨਹੀਂ ਰਹਿਣ ਦਿੰਦਾ, ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ। ਤਾਂ ਇਸ ਕਰਕੇ ਐਮਐਲਏ ਸਾਹਿਬ ਮੈਂ ਤੁਹਾਡਾ ਸਦਾ ਲਈ ਰਹਿਣਾ, ਸਾਰਾ ਡੇਰਾ ਹਲਕਾ ਰਹਿਣੀ ਹੈ। ਤਾਂ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ, ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ, ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ 'ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਕਿ ਇਹ ਸਿਰਫ ਫੋਟੋਆਂ ਲਵਾਉਣ ਤੱਕ ਹੀ ਸੀਮਿਤ ਨੇ। ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਹਲਕੇ 'ਚ ਫੋਟੋਆਂ ਲੱਥਦੀਆਂ ਕਿ ਰਿਆਲਟੀ ਤੇ ਕੁਝ ਹੋ ਰਿਹਾ।
ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ ਵੀ ਕੁਰਕੁਰੇ ਸੁੱਟੇ ਗਏ ਨੇ ਉੱਥੋਂ।
ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਹੈ ਕਿ ਆਮ ਘਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ੍ਹ ਗਿਆ, ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਹੈ, ਉਹ ਦੱਸਦੇ ਨਹੀਂ ਗੇ, ਹੈਲੀਕਾਪਟਰ ਦਾ ਨਾਂ ਰਹਿੰਦਾ, ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ। ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ, ਉਹ ਬਿਮਾਰੀ ਦਾ ਇਲਾਜ ਵੀ ਮੇਰੇ ਕੋਲ ਹੈਗਾ, ਇਸ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ। ਦੇਖੋ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ ਤੀਹ ਪੈਂਤੀ ਸਾਲ ਤੋਂ, ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਿੱਚ ਛੱਡ ਕੇ ਚੱਲਿਆ। ਇਹ ਬੜੀ ਵੱਡੀ ਫਰਾਖ ਦਿਲੀ ਆ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ। ਇਹ ਵੱਡਾ ਅਹਿਸਾਨ ਜ਼ਿਲ੍ਹੇ ਗੁਰਦਾਸਪੁਰ ਤੇ ਉਹ ਦੇ ਕੇ ਗਏ ਨੇ ਸੀਐਮ ਸਾਹਿਬ। ਇਹ ਇਸ ਕਰਕੇ ਵਿਰੋਧੀ ਜੋ ਮਰਜ਼ੀ ਕਹਿਣ, ਅੱਜ ਕੱਲ੍ਹ ਦਾ ਇਤਿਹਾਸ ਆ ਕਿ ਇਹ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ, ਮੰਤਰੀ ਲੱਭਦੇ ਹੀ ਚੌਪਰ ਨੂੰ। ਤਾਂ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ ਚੋਂ ਐਮਐਲਏ ਬਣੇ ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਦਾ ਵੀ ਜਾਓ ਆਪੋ ਆਪਣੇ ਹਲਕਿਆਂ ਦਾ ਨਿਰੀਖਣ ਕਰੋ, ਤਾਂ ਦੇਖਿਆ ਉਹ ਕਿੱਥੇ ਕਿੱਥੇ ਕਿਸੇ ਨੂੰ ਕੀ ਪਰੇਸ਼ਾਨੀ।
ਸੁਖਬੀਰ ਬਾਦਲ ਹੋਣਾਂ ਨੂੰ ਕੱਲ੍ਹ ਸਵਾਲ ਕੀਤਾ ਗਿਆ ਸੀ ਕਿ ਬੰਨਾਂ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ। ਤੇ ਵੈਸੇ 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 ਇੱਕ ਪੂਰਾ ਸਵਾਲ ਸਵਾਲ ਸੁਣ ਸੁਣ ਲਓ ਪੂਰਾ।
ਮੈਨੂੰ ਲੱਗਦਾ ਸੁਖਬੀਰ ਬਾਦਲ ਕੰਕਰੀਟ ਦਾ ਤਾਂ ਨਹੀਂ ਬਣ ਸਕਦਾ।
ਤੁਹਾਡੀ ਸਰ ਤੁਸੀਂ ਸਰਕਾਰ ਦੇ ਵਿੱਚ ਹੋ, ਇਹਨਾਂ ਬੰਨਾਂ ਦਾ ਪਹਿਲੋਂ ਕੁਝ ਹੱਲ ਕਰੋ, ਜਿਹੜੇ ਕਿ ਬਾਰ-ਬਾਰ ਪੰਜਾਬ ਉੱਜੜਦਾ ਹੈ ਇਸ ਹੜ੍ਹ ਦੇ ਨਾਲ।
ਨਾ ਪਹਿਲਾਂ ਸੁਖਬੀਰ ਵਾਲੀ ਤਾਂ ਗੱਲ ਕਰ ਲਈਏ ਹੁਣ।
ਦੋਨੇ ਕਰੋ।
ਸੁਖਬੀਰ ਮਿੱਟੀ ਦਾ ਬੰਨ ਤਾਂ ਨਹੀਂ ਬਣ ਸਕਦਾ, ਜਿਹੜੇ ਉਹਨਾਂ ਪੰਦਰਾਂ ਵੀਹ ਸਾਲਾਂ 'ਚ ਕਿ ਚਿੱਟੇ ਦਾ ਬੰਨ ਤਾਂ ਬਣ ਸਕਦਾ ਚਿੱਟੇ ਨਾਲ, ਜਿੰਨਾ ਉਹਨਾਂ ਪੰਜਾਬ ਦਾ ਬੇੜਾ ਗਰਕ ਕਰਕੇ ਗਏ ਨੇ ਇੱਥੇ, ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ। ਇਸ ਕਰਕੇ ਉਹਨਾਂ ਤੀਹਾਂ ਸਾਲਾਂ 'ਚ ਕਦੀ ਕਿਤੇ ਆਣ ਕੇ ਇਹਨਾਂ ਤੁਸੀਂ ਬੰਨਾਂ ਵੱਲ ਵੇਖਿਆ ਵੀ ਹੈਗਾ ਕਿਸੇ ਨੇ? ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ, ਜਿੰਨੀ ਮੈਂ ਬਟਾਲੇ ਦੀ ਗੱਲ ਕਰਾਂ, ਆਪਣੇ ਹਲਕਿਆਂ ਦੀ ਗੱਲ ਕਰਾਂ, ਜਿੰਨੀਆਂ ਨਹਿਰਾਂ ਦੀ, ਜਿੰਨੀਆਂ ਖਾਲਿਆਂ ਦੀ, ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ, ਜਿੰਨੀ ਕੁਦਰਤ ਦੀ ਮਾਰ ਤਾਂ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਦੇਖੋ ਉੱਨੀ ਸੌ ਅਠਾਸੀ ਦੇ ਵਿੱਚ ਗਿਆਰਾਂ ਲੱਖ ਵੀਹ ਹਜ਼ਾਰ ਕਿਊਸਕ ਪਾਣੀ ਇਸ ਦਰਿਆ 'ਚ ਆਇਆ ਸੀਗਾ। ਇਸ ਵਾਰ ਚੌਦਾਂ ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ, ਡਬਲ ਪਾਣੀ ਆਇਆ। ਦੇਖ ਲਓ, ਭਾਵੇਂ ਇੱਥੇ ਕੰਕਰੀਟ ਦੀਆਂ ਵੀ ਬਣਾ ਦਿਓ, ਜਦੋਂ ਕੁਦਰਤ ਅਗਾੜੀ ਨਹੀਂ ਕਿਸੇ ਦਾ ਜ਼ੋਰ। ਇਹ ਮੰਨਣਾ ਪਊਗਾ ਕਿ ਕੁਦਰਤ ਕੁਦਰਤ ਹੀ ਆ, ਕੁਦਰਤ ਕੁਛ ਵੀ ਕਰ ਸਕਦੀ ਆ, ਕੁਦਰਤ ਬਲਦੀ ਅੱਗ ਚੋਂ ਵੀ ਰੱਖ ਸਕਦੀ ਹੈ, ਇਹ ਤਾਂ ਕੁਦਰਤ ਹੈ।
ਸਰ, ਅਸੀਂ ਸਰਕਾਰ ਦੇ ਵਿੱਚ ਹਾਂ, ਸਾਡੇ ਹੱਥ 'ਚ ਸਭ ਕੁਝ ਹੈ, ਅਸੀਂ ਕੁਝ ਕਰਨ ਦੀ ਤਿਆਰ ਇਹਦੇ ਵਿੱਚ ਕੁਝ।
ਬਿਲਕੁਲ ਜੀ, ਆਉਣ ਵਾਲੇ ਦਿਨਾਂ 'ਚ ਬੰਨ ਵੀ ਬੰਨੇ ਜਾਣਗੇ, ਠੀਕ ਹੈ। ਤੁਸੀਂ ਦੇ ਜਿੱਥੇ ਜਿੱਥੇ ਪਾੜ ਪਿਆ ਇਹਨੂੰ ਬੰਨ ਵੀ ਬੰਨਾਂਗੇ ਔਰ ਸਪੈਸ਼ਲ ਗਿਰਦਾਵਰੀ ਕਰਾ ਕੇ ਤਾਂ ਜਿਹੜਾ ਲੋਕਾਂ ਨੂੰ ਮੁਆਵਜ਼ਾ ਵਾ ਉਹ ਵੀ ਦਵਾਵਾਂਗੇ।
ਧੰਨਵਾਦ।